ਹਲਕਾ ਸਾਹਨੇਵਾਲ ਅਧੀਨ ਪੈਂਦੀ ਦਾਣਾ ਮੰਡੀ ਵਿਖੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਨਵਨਿਯੁਕਤ ਮਾਰਕੀਟ ਕਮੇਟੀ ਸਾਹਨੇਵਾਲ ਦੇ ਚੇਅਰਮੈਨ ਹੇਮਰਾਜ ਰਾਜੀ ਸਾਹਨੇਵਾਲ ਦੀ ਤਾਜਪੋਸ਼ੀ ਕੀਤੀ ਹੈ ਅਤੇ ਇਸ ਅਹੁਦੇ ਦੀ ਮੁਬਾਰਕਬਾਦ ਵੀ ਦਿੱਤੀ ਹੈ। ਇਸ ਦੌਰਾਨ ਕੈਬਨਿਟ ਮੰਤਰੀ ਨੇ ਆਮ ਆਦਮੀ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਇੱਕ ਸੂਝਵਾਨ ਪਾਰਟੀ ਆਗੂ ਨੂੰ ਮਾਰਕੀਟ ਕਮੇਟੀ ਸਾਹਨੇਵਾਲ ਦਾ ਚੇਅਰਮੈਨ ਲਗਾਇਆ ਹੈ, ਜਿਸ ਕਾਰਨ ਹਲਕਾ ਵਾਸੀਆਂ ਵਿੱਚ ਖੁਸ਼ੀ ਦੀ ਲਹਿਰ ਹੈ। ਹੇਮਰਾਜ ਰਾਜੀ ਸਾਹਨੇਵਾਲ ਨੇ ਕਿਹਾ ਕਿ ਮੈਂ ਪਾਰਟੀ ਸੁਪਰੀਮੋ ਸ੍ਰੀ ਕੇਜਰੀਵਾਲ, ਸ੍ਰੀ ਭਗਵੰਤ ਸਿੰਘ ਮਾਨ, ਸਮੂਹ ਵਿਧਾਇਕਾਂ, ਲੀਡਰਾਂ, ਸਰਪੰਚਾਂ ਆਦਿ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਦੇ ਸਮਾਗਮ ਵਿੱਚ ਪਹੁੰਚ ਕੇ ਮੇਰਾ ਹੌਸਲਾ ਅਫਜ਼ਾਈ ਕੀਤੀ ਹੈ। ਮੈਂ ਆਪਣੀ ਇਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗਾ। ਇਸ ਮੌਕੇ ਵਿਧਾਇਕ ਜੀਵਨ ਸਿੰਘ ਸੰਗੋਵਾਲ, ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ, ਚੇਅਰਮੈਨ ਅਮਨਦੀਪ ਸਿੰਘ ਮੋਹੀ, ਐਸਡੀਐਮ ਸਮੇਤ ਸਮੁੱਚੀ ਹਲਕਾ ਸਾਹਨੇਵਾਲ ਦੀ ਲੀਡਰਸ਼ਿਪ ਮੌਜੂਦ ਸੀ। ਸਾਹਨੇਵਾਲ ਤੋਂ ਹਰਸ਼ਦੀਪ ਸਿੰਘ ਮਹਿਦੂਦਾਂ ਦੀ ਰਿਪੋਰਟ।
ਬਹੁਤ ਜਿਹੜਾ ਸ਼ੁਭ ਦਿਹਾੜਾ, ਸੋ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਔਰ ਸਾਡੇ ਅੱਜ ਨਾਲ ਜੋ ਬਖਸ਼ਤ ਸਾਹਿਬ ਸਾਡੇ ਚੇਅਰਮੈਨ, ਨਾਲ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ, ਐਮਐਲਏ ਸੰਗੋਵਾਲ ਸਾਹਿਬ, ਅਮਨ ਮੋਹੀ ਜੀ, ਸਾਰੇ ਕੌਂਸਲਰ ਸਾਹਿਬਾਨ। ਸੋ ਅੱਜ ਹੇਮਰਾਜ ਰਾਜੀ ਜੀ ਨੂੰ ਮਾਰਕੀਟ ਕਮੇਟੀ ਸਾਹਨੇਵਾਲ ਦਾ ਜੋ ਸਾਡੀ ਹਾਈ ਕਮਾਂਡ ਵੱਲੋਂ ਚੇਅਰਮੈਨ ਬਣਾਇਆ ਗਿਆ, ਸੋ ਅੱਜ ਇਹਨਾਂ ਦੀ ਤਾਜਪੋਸ਼ੀ ਨੂੰ ਅੱਜ ਕੁਰਸੀ ਤੇ ਬਿਠਾਇਆ ਗਿਆ। ਸੋ ਮੈਂ ਆਪਣੀ ਹਾਈ ਕਮਾਂਡ ਦਾ ਦਿਲੋਂ ਧੰਨਵਾਦੀ ਵੀ ਹਾਂ, ਕਿਉਂਕਿ ਹਲਕਾ ਸਾਹਨੇਵਾਲ ਦੇ ਵਿੱਚ ਜਿਹੜੀ ਅੱਜ ਇਹ ਤਾਜਪੋਸ਼ੀ, ਮੈਂ ਇਸ ਹਲਕੇ ਦਾ ਸੇਵਾਦਾਰ ਹਾਂ। ਸੋ ਅੱਜ ਹੇਮਰਾਜ ਰਾਜੀ ਜੀ ਚੇਅਰ ਤੇ ਬੈਠੇ ਆ, ਬਹੁਤ ਹਲਕੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਸੋ ਸਾਰਾ ਹਲਕਾ ਆਮ ਆਦਮੀ ਪਾਰਟੀ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸੋ ਬਖਸ਼ਤ ਸਾਹਿਬ ਦਾ ਦਿਲੋਂ ਧੰਨਵਾਦੀ ਹਾਂ ਕਿ ਪਾਰਟੀ ਦੇ ਇੱਕ ਇਮਾਨਦਾਰ ਸਿਪਾਹੀ ਨੂੰ, ਜਿਹਨੇ ਪਾਰਟੀ ਦੀ ਵਫਾਦਾਰੀ ਨਾਲ ਬਹੁਤ ਸੇਵਾ ਨਿਭਾ ਰਿਹਾ, ਸੋ ਇਹਨੂੰ ਅੱਜ ਜਿਹੜੀ ਇਸ ਸੀਟ ਦੀ ਜ਼ਿੰਮੇਵਾਰੀ ਮਿਲੀ, ਸੇਵਾ ਦੀ ਜ਼ਿੰਮੇਵਾਰੀ। ਪੂਰੇ ਮੰਡੀ ਦੇ ਦੇ ਭਰਾਵਾਂ ਨੂੰ, ਜਿਹੜੇ ਸੰਬੰਧਿਤ ਜਿੰਨੇ ਵੀ ਸਾਡੇ ਭਰਾ, ਉਹਨਾਂ ਨੂੰ ਵਾਅਦਾ ਕਰਦੇ ਆ ਕਿ ਪੂਰੀ ਇਮਾਨਦਾਰੀ ਨਾਲ ਇਹ ਸੇਵਾ ਨਿਭਾਊਗਾ। ਸੋ ਕੋਈ ਵੀ ਗੱਲਬਾਤ ਹੋਵੇ ਮੰਡੀ ਦੇ ਸੰਬੰਧ ਲਈ, ਤੁਸੀਂ ਹੇਮਰਾਜ ਰਾਜੀ ਜੀ ਨੂੰ ਆਪਣਾ ਆਪਣਾ ਦੁੱਖ ਦੱਸ ਸਕਦੇ ਹੋ, ਕੋਈ ਚੰਗੀ ਸਲਾਹ ਦੇ ਸਕਦੇ ਹੋ ਤੇ ਪੂਰੀ ਇਮਾਨਦਾਰੀ ਨਾਲ ਜੀ ਸੇਵਾ ਨਿਭਾਊਗਾ। ਤੇ ਮੈਂ ਪੂਰੇ ਹਲਕਾ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਮੈਂ ਦਿਲੋਂ ਮੁਬਾਰਕਬਾਦ ਦਿੰਦਾ, ਧੰਨਵਾਦੀ ਹਾਂ। ਅੱਜ ਮੇਰੇ ਨਾਲ ਆਏ ਹੋਏ ਸਾਡੇ ਹਰਚੰਦ ਸਿੰਘ ਜੀ ਬਸਤਰ ਜੋ ਮੰਡੀ ਬੋਰਡ ਪੰਜਾਬ ਦੇ ਚੇਅਰਮੈਨ ਨੇ, ਐਮਐਲਏ ਮਨਿੰਦਰ ਸਿੰਘ ਗਿਆਸਪੁਰਾ ਜੀ ਦਾ ਧੰਨਵਾਦ, ਅਮਨ ਮੋਹੀ ਜੀ ਦਾ ਧੰਨਵਾਦ, ਜੀਵਨ ਸਿੰਘ ਸੰਗੋਵਾਲ ਜੀ ਗਿੱਲ ਹਲਕੇ ਦੇ ਐਮਐਲਏ ਉਹਨਾਂ ਦਾ ਧੰਨਵਾਦ, ਸਾਰੇ ਕੌਂਸਲਰ ਸਾਹਿਬਾਨਾਂ ਦਾ, ਸਾਰੀ ਸੀਨੀਅਰ ਲੀਡਰਸ਼ਿਪ ਸਾਰੀ ਆਈ ਹੈ, ਸਾਹਨੇਵਾਲ ਦੇ ਸਰਪੰਚ ਸਾਹਿਬਾਨ ਆਏ ਆ, ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਮੈਂ ਇੰਨਾ ਹੀ ਕਹਿੰਦਾ ਕਿ ਪਰਮਾਤਮਾ ਦੀ ਕਿਰਪਾ ਹੋਈ। ਹੇਮਰਾਜ ਰਾਜੀ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਪੂਰੀ ਇਮਾਨਦਾਰੀ ਨਾਲ ਜਿਹੜੀ ਇਹ ਚੇਅਰ ਹੈ ਭਾਗਾਂ ਵਾਲਿਆਂ ਨੂੰ ਮਿਲਦੀ ਹੈ, ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਜਿਹੜੀ ਸੇਵਾ ਇਮਾਨਦਾਰੀ ਨਾਲ ਨਿਭਾਓ। ਵਾਹਿਗੁਰੂ ਜੀ ਕਾ ਖਾਲਸਾ, ਸਾਰੇ ਮੀਡੀਆ ਵਾਲੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਪਿਤਾ ਪਰਮੇਸ਼ਵਰ ਪ੍ਰਮਾਤਮਾ ਦਾ ਮੈਂ ਧੰਨਵਾਦ ਕਰਦਾ ਹਾਂ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਹਾਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ ਤੇ ਪੰਜਾਬ ਦੇ ਪ੍ਰਧਾਨ ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ ਧੰਨਵਾਦ ਕਰਦਾ ਹਾਂ। ਪੰਜਾਬ ਦੇ ਕੈਬਨਿਟ ਮਿਨਿਸਟਰ ਮੇਰੇ ਵੱਡੇ ਵੀਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਮੈਂ ਧੰਨਵਾਦ ਕਰਦਾ ਹਾਂ, ਸਰਦਾਰ ਨਵਜੋਤ ਸਿੰਘ ਜਰਗ ਜੀ ਦਾ ਧੰਨਵਾਦ ਕਰਦਾ ਹਾਂ, ਸਰਦਾਰ ਹਰਚੰਦ ਸਿੰਘ ਵਰਸੜ ਸਾਹਿਬ ਦਾ ਧੰਨਵਾਦ ਕਰਦਾ ਹਾਂ, ਭੁਪਿੰਦਰ ਸਿੰਘ ਭਰੌੜ ਸਾਹਿਬ ਦਾ ਧੰਨਵਾਦ ਕਰਦਾ ਹਾਂ, ਐਮਐਲਏ ਗਿਆਸਪੁਰੀਆ ਸਾਹਿਬ ਦਾ ਧੰਨਵਾਦ ਕਰਦਾ ਹਾਂ ਜੀ, ਸਰਦਾਰ ਐਮਐਲਏ ਸੰਗੋਵਾਲ ਸਾਹਿਬ ਦਾ ਧੰਨਵਾਦ ਕਰਦਾ ਹਾਂ, ਅਮਨਦੀਪ ਮੋਹੀ ਜੀ ਦਾ ਧੰਨਵਾਦ ਕਰਦਾ ਹਾਂ, ਆਮ ਆਦਮੀ ਪਾਰਟੀ ਦੀ ਸਮੁੱਚੀ ਸਾਰੀ ਟੀਮ ਦਾ ਧੰਨਵਾਦ ਕਰਦਾ ਹਾਂ, ਹਲਕਾ ਸਾਹਨੇਵਾਲ ਵਾਸੀਆਂ ਦਾ ਤੇ ਸਾਰੇ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਦੇ ਜਿੰਨੀ ਵੀ ਸੀਨੀਅਰ ਲੀਡਰਸ਼ਿਪ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਜਿੰਨੇ ਵੀ ਮੇਰੇ ਪੱਤਰਕਾਰ ਭਰਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ, ਮੌਕਾ ਦਿੱਤਾ। ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੇ ਮੇਰੇ ਤੇ ਵਿਸ਼ਵਾਸ ਕੀਤਾ ਵੀ ਆਮ ਆਦਮੀ ਪਾਰਟੀ ਨੂੰ ਮੇਰਾ ਨਾਂ ਭੇਜਿਆ। ਮੈਂ ਆਮ ਆਦਮੀ ਪਾਰਟੀ ਦੀ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਹਾਂ। ਜਿਸ ਤਰ੍ਹਾਂ ਇਹ ਮੰਡੀ ਦੀ ਸੇਵਾ ਦੀ ਜੇ ਗੱਲ ਕਰੀਏ, ਸਾਡੇ ਬਾਬਾ ਜੀ ਤੇ ਬਾਪੂ ਜੀ ਨੇ ਇਹਨਾਂ ਮੰਡੀਆਂ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਇੱਥੇ ਪ੍ਰਧਾਨ ਖੜੇ ਸਾਰਿਆਂ ਨੂੰ ਪਤਾ ਸਾਡੇ ਬਾਪੂ ਜੀ ਨੇ ਪੱਲੇਦਾਰੀ ਕਰਦੇ ਸੀ। ਮਾਣ ਮਹਿਸੂਸ ਹੁੰਦਾ ਅੱਜ ਇੱਕ ਪੱਲੇਦਾਰ ਦੇ ਪੁੱਤ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੀ ਇੱਕ ਚੇਅਰਮੈਨੀ ਦਿੱਤੀ ਹੈ, ਦੂਜੀਆਂ ਸਰਕਾਰਾਂ 'ਚ ਮੈਂ ਅੱਜ ਤੱਕ ਸੁਣਿਆ ਨਹੀਂ ਜੀ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜਿੰਨੇ ਵੀ ਮੇਰੇ ਯਾਰ ਦੋਸਤ, ਜਿੰਨੇ ਮੇਰੇ ਯਾਰ ਦੋਸਤ ਜਾਂ ਰਿਸ਼ਤੇਦਾਰ ਪਾਰਟੀ ਦੇ ਸਰਪੰਚ, ਪੈਂਚ, ਲੰਬੜਦਾਰ ਸਾਹਿਬਾਨ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਆਏ ਹੋਏ ਆ, ਸਾਰਿਆਂ ਦਾ ਇੱਥੇ ਪਹੁੰਚਣ ਦੇ ਮੈਂ ਦਿਲ ਦੀਆਂ ਗਹਿਰਾਈਆਂ ਤੇ ਸ਼ਬਦ ਧੰਨਵਾਦ ਕਰਦਾ। ਸਾਰੇ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਹਾਂ ਜਿੰਨੇ ਵੀ ਸਾਰੇ ਆਏ ਵੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ ਚੌਧਰੀ ਪਰਿਵਾਰਾਂ ਨੂੰ, ਕਿਉਂਕਿ ਹੇਮਰਾਜ ਰਾਜੀ ਜੀ ਚੌਧਰੀ ਨੇ, ਸੋ ਮੈਂ ਅੱਜ ਪੂਰੇ ਪੰਜਾਬ ਦੇ, ਪੂਰੇ ਦੇਸ਼ ਦੇ ਚੌਧਰੀ ਪਰਿਵਾਰ ਨੂੰ ਵਧਾਈ ਦਿੰਦਾ ਕਿ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਚੌਧਰੀ ਪਰਿਵਾਰਾਂ ਦੇ ਵਿੱਚੋਂ ਹੇਮਰਾਜ ਰਾਜੀ ਚੌਧਰੀ ਜੀ ਨੂੰ ਅੱਜ ਜਿਹੜੀ ਇਹ ਚੇਅਰਮੈਨੀ ਮਿਲੀ ਹੈ, ਸੋ ਚੌਧਰੀ ਪਰਿਵਾਰ ਇਸ ਵਧਾਈ ਦੇ ਹੱਕਦਾਰ ਨੇ। ਸੋ ਮੈਂ ਸਾਰੇ ਚੌਧਰੀ ਪਰਿਵਾਰਾਂ ਨੂੰ, ਪੂਰੇ ਸਮਾਜ ਨੂੰ ਅੱਜ ਵਧਾਈ ਦਿੰਦਾ। ਬਹੁਤ ਸਾਰੇ ਚੌਧਰੀ ਸਾਹਿਬਾਨ ਆਏ ਨੇ, ਸੋ ਮੈਨੂੰ ਬਾਹਰ ਮੁਬਾਰਕਬਾਦ ਦੇ ਰਹੇ ਸੀ ਕਿ ਤੁਸੀਂ thanks ਕਰ ਰਹੇ ਸੀ ਕਿ ਸਾਡਾ ਸਾਡੇ ਚੌਧਰੀਆਂ ਬਾਰੇ ਸੋਚਿਆ। ਸੋ ਲੁਧਿਆਣੇ ਦੇ ਵਿੱਚ ਪਹਿਲੀ ਜਿਹੜੀ ਇਹ ਚੇਅਰਮੈਨੀ ਹੈ ਚੌਧਰੀ ਪਰਿਵਾਰ ਨੂੰ ਮਿਲੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।